ਹੋ ਸਕਦਾ ਜਦ ਤੱਕ ਇਹ ਮੈਸੇਜ ਤੁਹਾਨੂੰ ਮਿਲੇ ਤੇ ਮੈਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਵੇ। ਕਿ ਐਮਐਲਏ ਰਜਨੀਸ਼ ਦਹੀਆ ਉੱਪਰ ਸਰਕਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਗਲਤ ਦੱਸ ਕੇ, ਮੈਨੂੰ ਗੈਂਗਸਟਰ ਦੱਸ ਕੇ ਤੇ ਮੇਰੇ ਤੇ ਝੂਠਾ ਪਰਚਾ ਕਰਵਾਉਣਾ ਚਾਹੁੰਦਾ। ਮੈਨੂੰ ਬੰਦ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ, ਪਰ ਮੇਰੀ ਪੱਗ ਤੇ ਮੇਰਾ ਚਿਹਰਾ ਮੋਹਰਾ ਤੁਹਾਡੇ ਚਿਹਰਿਆਂ ਦੇ ਵਿੱਚੋਂ ਦਿਸਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਐਮਐਲਏ ਰਜਨੀਸ਼ ਦਹੀਆ ਉੱਪਰ ਸਰਕਾਰ ਕੋਲ ਬਹੁਤ ਸਾਰੀਆਂ ਚੀਜ਼ਾਂ ਗਲਤ ਦੱਸ ਕੇ, ਮੈਨੂੰ ਗੈਂਗਸਟਰ ਦੱਸ ਕੇ ਤੇ ਮੇਰੇ ਤੇ ਝੂਠਾ ਪਰਚਾ ਕਰਵਾਉਣਾ ਚਾਹੁੰਦਾ। ਹੋ ਸਕਦਾ ਜਦ ਤੱਕ ਇਹ ਮੈਸੇਜ ਤੁਹਾਨੂੰ ਮਿਲੇ ਤੇ ਮੈਨੂੰ ਕਸਟਡੀ ਦੇ ਵਿੱਚ ਲੈ ਲਿਆ ਜਾਵੇ। ਪਰ ਵੀਰੋ, ਸਿਰਫ ਮੈਂ ਇੱਕ ਅਪੀਲ ਕਰਦਾ ਆਪਦੇ ਹਲਕੇ ਦੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਜੇ ਮੈਨੂੰ ਫੜ ਲੈਣ ਕੋਈ ਦਿੱਕਤ ਨਹੀਂ, ਮੈਨੂੰ ਬੰਦ ਕਰ ਸਕਦੇ ਆ, ਕੋਈ ਪ੍ਰੋਬਲਮ ਨਹੀਂ, ਪਰ ਮੇਰੀ ਪੱਗ ਤੇ ਮੇਰਾ ਚਿਹਰਾ ਮੋਹਰਾ ਤੁਹਾਡੇ ਚਿਹਰਿਆਂ ਦੇ ਵਿੱਚੋਂ ਦਿਸਣਾ ਚਾਹੀਦਾ। ਤੇ ਇਹਨਾਂ ਨੂੰ ਇੰਨੀਆਂ ਕੁ ਵੋਟਾਂ ਨਾਲ ਹਰਾਉਣਾ ਹੈ, ਇੰਨੀਆਂ ਕੁ ਵੋਟਾਂ ਨਾਲ ਤੁਸੀਂ ਹਰਾਉਣਾ ਕਿ ਇਹ ਯਾਦ ਰੱਖਣ ਕਿ ਕਿਸੇ ਨਾਲ ਧੱਕਾ ਕਿੱਦਾਂ ਕਰੀਦਾ। ਕਿਉਂਕਿ ਮੈਨੂੰ ਪਤਾ ਲੱਗਿਆ ਇਹ ਮੇਰੇ ਤੇ ਪਰਚਾ ਦਵਾਉਣਾ ਚਾਹੁੰਦਾ, ਪਰ ਮੈਨੂੰ ਪ੍ਰਸ਼ਾਸਨ ਤੇ ਯਕੀਨ ਹੈ, ਪ੍ਰਸ਼ਾਸਨ ਇਦਾਂ ਦਾ ਕੁਝ ਨਹੀਂ ਕਰਦਾ, ਪਰ ਪ੍ਰਸ਼ਾਸਨ ਤੇ ਪ੍ਰੈਸ਼ਰ ਬਿਲਡ ਕਰਾ ਰਿਹਾ। ਸੋ ਇਹ ਮੈਂ ਮੈਸੇਜ ਵੀਰੋ ਤਾਂ ਰਿਕਾਰਡ ਕਰਾਇਆ। ਅੱਜ ਤਰੀਕ ਹੈਗੀ ਆ, ਆ ਦੇਖੋ ਜੀ, ਗਿਆਰਾਂ ਦਸੰਬਰ ਤੇ ਵੀਰਵਾਰ ਦਾ ਦਿਨ ਤੇ ਟਾਈਮ ਹੋਇਆ ਦੋ ਵੱਜ ਕੇ ਚਾਲੀ ਮਿੰਟ। ਇਹ ਮੈਸੇਜ ਤਾਂ ਰਿਕਾਰਡ ਕੀਤਾ ਤਾਂ ਜੋ ਜੇ ਕੋਈ ਵਧੀਕੀ ਕਰਨ ਤੇ ਤੁਹਾਡੇ ਸਾਰਿਆਂ ਦੇ ਵਿੱਚ ਇਹ ਮੈਸੇਜ ਜਾ ਸਕੇ। ਤੇ ਮੇਰੇ ਭਰਾਵੋ, ਇਹਨਾਂ ਦੀ ਕੱਢ ਲਵਾਉਣੀ ਆ, ਇਹਨਾਂ ਦੇ ਜ਼ੁਲਮ ਦਾ, ਇਹਨਾਂ ਦੇ ਜ਼ਬਰ ਦਾ ਜਿਹੜਾ ਲੱਕ ਆ ਉਹ ਤੁਹਾਡੀਆਂ ਵੋਟਾਂ ਨੇ ਤੋੜਨਾ। ਤੇ ਮੇਰੇ ਵੀਰ, ਵੱਧ ਚੜ੍ਹ ਕੇ ਤੁਸੀਂ ਵੋਟਾਂ ਪਾ ਕੇ ਤੇ ਕਾਮਯਾਬੀ ਬਖਸ਼ਣੀ ਆ। ਮੈਂ ਤੁਹਾਡਾ ਆਪਦਾ ਬੱਚਾ ਹਾਂ ਤੇ ਮੇਰੇ ਸਿਰ ਤੇ ਤੁਸੀਂ ਹੱਥ ਰੱਖਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।